ਤੇ ਹਾਂਜੀ, ਤੇ ਅੱਜ ਖੜੇ ਆ ਜੀ ਫਿਲੌਰ। ਫਿਲੌਰ ਆਪਾਂ ਕਿੱਥੇ ਖੜੇ ਆ? ਖੜੇ ਆ ਜੀ ਭਲਵਾਨ ਦੇ ਸਪੈਸ਼ਲ ਸਮੋਸੇ ਖਾਣ ਲਈ। ਇੱਥੇ ਪਤਾ ਲੱਗਿਆ ਵੀ ਕਹਿੰਦੇ ਜੀ 25 ਸਾਲਾਂ ਤੋਂ ਭਲਵਾਨ ਦੇ ਸਮੋਸੇ ਬੜੇ ਮਸ਼ਹੂਰ ਆ ਪੂਰੇ ਫਿਲੌਰ ਦੇ ਵਿੱਚ। ਤੇ ਲਗਭਗ ਇੱਥੇ ਹੁਣ ਮੈਨੂੰ ਲੱਗਦਾ ਦੂਜੀ ਜਾਂ ਤੀਜੀ ਪੀੜ੍ਹੀ ਕੰਮ ਕਰਨਾ ਸਟਾਰਟ ਕਰ ਚੁੱਕੀ ਹੈ ਇੱਥੇ ਇਸੇ ਦੁਕਾਨ ਦੇ ਉੱਤੇ। ਤੇ ਹੁਣ ਬਾਈ ਨਾਲ ਗੱਲ ਕਰਦੇ ਆ, ਇਹਨਾਂ ਦੇ ਫਾਦਰ ਸਾਹਿਬ ਸੀ ਸ਼ਾਇਦ ਭਲਵਾਨ। ਬਾਈ ਜੀ, ਕੀ ਹਾਲ ਚਾਲ?
ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ, ਕੀ ਨਾਂ ਤੁਹਾਡਾ?
ਰਾਹੁਲ ਕੁਮਾਰ ਜੀ।
ਰਾਹੁਲ। ਰਾਹੁਲ, ਭਲਵਾਨ ਦਾ ਸਪੈਸ਼ਲ ਸਮੋਸੇ ਦਾ ਮੈਨੂੰ ਪਹਿਲਾਂ ਦੱਸ ਦਿਓ ਵੀ ਇਹ ਨਾਮ ਕਿਵੇਂ ਪਿਆ, ਵੀ ਤੁਹਾਡੇ ਫਾਦਰ ਸਾਹਿਬ ਭਲਵਾਨ ਸੀ ਜਾਂ ਕਿਵੇਂ ਸੀ?
ਇਹ ਦਾਦਾ ਜੀ ਸਾਡੇ ਭਲਵਾਨ ਸੀ ਜੀ।
ਅੱਛਾ।
ਉਹ ਸ਼ੁਰੂ ਤੋਂ ਹੀ ਆਪਣੇ ਜਿੱਦਾਂ ਆਪਣੇ ਪਹਿਲਾਂ ਪਹਿਲਾਂ ਗਰਾਊਂਡ ਖੁੱਲੇ ਹੁੰਦੇ ਸੀ, ਉਹ ਭਲਵਾਨੀ ਭਲਵੂਨੀ ਕਰਦੇ ਹੁੰਦੇ ਸੀ।
ਅੱਛਾ।
ਤੇ ਘਰ 'ਚ ਗੱਚਕ ਵਗੈਰਾ, ਜਿੱਦਾਂ ਮੂੰਗਫਲੀ ਵਗੈਰਾ ਭੁੰਨਦੇ ਹੁੰਦੇ ਸੀ। ਹੌਲੀ ਹੌਲੀ ਫਿਰ ਸਮੋਸੇ ਵਗੈਰਾ, ਜਿੱਦਾਂ ਆਪਾਂ ਵੈਂਗੀਆਂ 'ਚ ਨਹੀਂ ਪਹਿਲਾਂ ਵੇਚਦੇ ਹੁੰਦੇ ਸੀ ਚੱਕ ਕੇ, ਉਹ 'ਚ ਬਣਾ ਬਣਾ ਕੇ ਵੇਚਦੇ ਹੁੰਦੇ ਸੀ ਗਲੀ ਮੁਹੱਲੇ 'ਚ ਘੁੰਮ ਘੁੰਮ ਕੇ।
ਹੂੰ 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 ਮਤਲਬ ਮੈਂ ਤੀਜੀ ਪੀੜ੍ਹੀ ਕਹਾਂ ਹਨਾ?
ਤੀਜੀ ਪੀੜ੍ਹੀ ਜੀ।
ਦੂਜੀ ਨਹੀਂ, ਤੀਜੀ ਪੀੜ੍ਹੀ ਆ ਜਿਹੜੀ ਤੁਸੀਂ ਸਮੋਸਿਆਂ ਦੇ ਕੰਮ ਕਾਰੋਬਾਰ 'ਚ ਲੱਗੇ ਹੋਏ ਹੋ।
ਤੀਜੀ, ਹਾਂ, ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਜੀ, ਤੀਜੀ ਪੀੜ੍ਹੀ।
ਅੱਛਾ, ਤੇ ਤੁਹਾਡੇ ਦਾਦਾ ਜੀ ਭਲਵਾਨ ਸੀਗੇ?
ਹਾਂਜੀ।
ਓਕੇ, ਉਦੋਂ ਬਾਅਦ ਬਾਗਡੋਰ ਤੁਹਾਡੇ ਫਾਦਰ ਸਾਹਿਬ ਨੇ ਸੰਭਾਲੀ?
ਤੇ ਉਸ ਤੋਂ ਬਾਅਦ ਫਾਦਰ ਸਾਹਿਬ ਨੇ ਸੰਭਾਲੀ ਜੀ।
ਹਾਂ।
ਤੇ ਉਹ ਹੌਲੀ ਹੌਲੀ ਸਮੋਸੇ ਬਣਾਉਂਦੇ ਰਹੇ, ਭਟੂਰੇ ਬਣਾਉਂਦੇ ਰਹੇ, ਗਜਰੇਲਾ ਵਗੈਰਾ, ਕਈ ਵੈਰਾਈਟੀਆਂ ਉਹਨਾਂ ਨੇ ਵੀ ਬਣਾ ਬਣਾ ਵੇਚੀਆਂ ਇੱਥੇ। ਪਹਿਲਾਂ ਛੋਟੀ ਜਿਹੀ ਰੇਹੜੀ ਹੁੰਦੀ ਸੀ, ਉਹ ਵੇਚਦੇ ਹੁੰਦੇ ਸੀ ਲਿਆ ਕੇ ਸ਼ਹਿਰੋਂ ਆ ਕੇ, ਇੱਥੇ ਆ ਕੇ ਵੇਚਣਾ ਪਿੰਡਾਂ ਦੇ ਵਿੱਚ।
ਹੂੰ। ਅੱਛਾ।
ਹੌਲੀ ਹੌਲੀ ਉਹ ਵੇਚਦੇ ਵੇਚਦੇ ਫਿਰ ਅਸੀਂ ਪੜ੍ਹਦੇ ਹੁੰਦੇ ਸੀ, ਹੌਲੀ ਹੌਲੀ ਹੁਣ ਅਸੀਂ ਵੇਚਣ ਲੱਗ ਪਏ ਹਾਂ।
ਹੂੰ।
ਸਾਡੀ ਤੀਜੀ ਪੀੜ੍ਹੀ ਕੰਮ ਕਰਦੀ ਆ ਜੀ।
ਅੱਛਾ।
ਲਓ ਸਰ ਜੀ,
ਤੇ ਨਾਲ ਨਾਲ ਬਾਈ ਉਧਰ ਕਸਟਮਰ ਵੀ ਕਾਫੀ ਨੇ ਇਹਨਾਂ ਕੋਲ, ਚੱਲਦਾ ਫਿਰ ਰਨਿੰਗ ਹੁੰਦਾ।
ਆਹ ਡੂਨੇ ਦਿਓ ਬਈ। ਲਿਆਓ ਜੀ, ਲਓ ਸਰ।
ਤੇ ਬਾਈ, ਕੀ ਕੀ ਤੁਸੀਂ ਇੱਥੇ ਬਣਾਉਂਦੇ ਹੋ, ਹੁਣ ਸਾਨੂੰ ਥੋੜਾ ਜਿਹਾ ਦੱਸ ਦਿਓ ਜੀ।
ਉਹ ਤਿੰਨ ਕੀਤੇ ਆ, ਦੋ ਡੂਨੇ ਦੇ ਦੀ ਅੰਦਰੋਂ।
ਬਾਈ, ਕੀ ਕੀ ਬਣਾਉਂਦੇ ਹੋ ਤੁਸੀਂ ਇੱਥੇ?
ਲਓ ਜੀ ਲਓ।
ਕੀ ਬਣਾਉਂਦੇ ਹੋ?
ਅਸੀਂ ਛੋਲੇ ਭਟੂਰੇ ਜੀ, ਛੋਲੇ ਸਮੋਸੇ, ਟਿੱਕੀ ਵਗੈਰਾ, ਬ੍ਰੈਡ ਛੋਲੇ ਤੇ ਮਟਰੀ ਵਗੈਰਾ।
ਤੇ ਸ਼ਾਮ ਨੂੰ ਤੁਸੀਂ ਗੋਲ ਗੱਪੇ?
ਸ਼ਾਮ ਨੂੰ 4 ਵਜੇ ਤੱਕ ਇਹ ਮਟੀਰੀਅਲ ਹੁੰਦਾ ਸਾਰਾ। 4 ਵਜੇ ਤੋਂ ਬਾਅਦ ਅਸੀਂ ਗੋਲ ਗੱਪੇ, ਦਹੀਂ ਭੱਲੇ, ਨਾਲ ਟਿੱਕੀ ਗਰਮ ਗਰਮ ਹੁੰਦੀ ਆ।
ਬਾਈ, ਅਸੀਂ ਗੱਲ ਕੀ ਖਾਸ ਕੀ ਆ ਵੀ ਤੁਹਾਡੇ ਇੰਨੇ ਸਪੈਸ਼ਲ ਸਮੋਸੇ, ਲੋਕਾਂ ਨੇ ਕੈਨੇਡਾ ਤੱਕ ਤੋਂ ਸਾਨੂੰ ਕਾਲਾਂ ਕੀਤੀਆਂ ਵੀ ਉੱਥੇ ਜਾ ਕੇ ਆਓ।
ਖਾਸ ਜੀ ਦੇਖੋ, ਆਏ ਤਾਂ ਆਪਣੇ ਹੱਥ ਦੀ ਸਫਾਈ ਆ ਜੀ।
ਹਾਂ।
ਇੱਕ ਤਾਂ ਆਪਾਂ ਘੱਟ ਘੱਟ ਨਮਕ ਮਿਰਚ ਮਸਾਲਾ, ਮੀਡੀਅਮ, ਜਿੱਦਾਂ ਦੇ ਗਾਹਕ ਨੂੰ ਪਸੰਦ ਆ ਜੀ ਉਸ ਹਿਸਾਬ ਦੇ ਬਣਾਈ ਦੇ। ਜੇ ਕਿਸੇ ਨੂੰ ਸਪਾਈਸੀ ਵਗੈਰਾ ਪਸੰਦ ਆ, ਉਸ ਹਿਸਾਬ ਦੇ।
ਅੱਛਾ।
ਗਾਹਕ ਦੀ ਡਿਮਾਂਡ ਤੇ ਤਿਆਰ ਕੀਤੇ ਜਾਂਦੇ ਜੀ ਸਮੋਸੇ।
ਅੱਛਾ।
ਇਹ ਗਾਹਕ ਦੀ ਜਿੱਦਾਂ ਡਿਮਾਂਡ ਆ, ਉਸ ਹਿਸਾਬ ਦੇ ਸਮੋਸੇ ਤਿਆਰ ਕੀਤੇ ਜਾਂਦੇ ਆ ਵੀ ਗਾਹਕ ਖੁਸ਼ ਹੋਵੇ, ਹਰ ਵਾਰੀ ਆਪਣੇ ਕੋਲ ਆਵੇ।
ਤੇ ਬਾਈ, ਹੁਣ ਪਹਿਲਾਂ ਦਿਖਾਓ ਆਪਣੇ ਤੁਹਾਡੇ ਚਨੇ ਦੇ ਸਮੋਸੇ, ਤੁਹਾਨੂੰ ਦਿਖਾਓ ਕਿਵੇਂ ਦੇ ਹੁੰਦੇ ਨੇ।
ਲਓ ਸਰ ਜੀ, ਆਹ ਆਪਣੇ ਚਨੇ ਵਿਦਆਊਟ ਤੜਕੇ ਤੋਂ,
ਕਿਆ ਬਾਤ ਹੈ! ਅੱਛਾ, ਵਿਦਆਊਟ ਤੜਕੇ ਤੋਂ?
ਵਿਦਆਊਟ ਤੜਕੇ, ਕੋਈ ਪਿਆਜ਼, ਲਸਣ, ਟਮਾਟਰ, ਅਦਰਕ ਕੁਛ ਨਹੀਂ ਹੈਗਾ ਇਹ 'ਚ।
ਅੱਛਾ।
ਵਿਦਆਊਟ ਤੜਕੇ ਤੋਂ, ਨਾਲੇ ਮੀਡੀਅਮ।
ਅੱਛਾ, ਨਾਲ ਲਸਣ?
ਲਸਣ, ਪਿਆਜ਼, ਟਮਾਟਰ ਕੁਛ ਨਹੀਂ ਹੈਗਾ, ਵਿਦਆਊਟ ਤੜਕੇ ਤੋਂ ਆ, ਸਿੰਪਲ।
ਕੁਛ ਨਹੀਂ ਹੈਗਾ ਇਹਦੇ ਵਿੱਚ। ਵਾਹ ਜੀ ਵਾਹ। ਅੱਛਾ, ਬਿਨਾਂ ਤੜਕੇ ਤੋਂ ਤੁਸੀਂ ਬਣਾਉਂਦੇ ਹੋ।
ਤੇ ਤੁਹਾਡੀਆਂ ਕੁਛ ਚਟਨੀ ਵੀ ਬੜੀ ਆ ਤੁਹਾਡੀ ਇੱਕ ਵਧੀਆ ਟੇਸਟੀ ਆ ਨਾ।
ਆਹ ਚਟਨੀ ਆ ਜੀ, ਇਹ 'ਚ ਸਿਰਫ ਪੁਦੀਨਾ, ਹਰੀ ਮਿਰਚ ਤੇ ਇਮਲੀ, ਬਹੁਤ ਵਧੀਆ ਆ ਜੀ, ਖੱਟੀ ਮਿੱਠੀ ਆ।
ਅੱਛਾ ਅੱਛਾ
ਆਹ ਮਿੱਠੀ ਸੌਸ ਅਸੀਂ ਆਪਣੀ ਤਿਆਰ ਕਰੀ ਦੀ ਆ, ਪਿਓਰ ਇਮਲੀ ਤੇ ਸਿਰਫ ਚੀਨੀ ਆ, ਹੋਰ ਕੁਛ ਨਹੀਂ ਇਹ 'ਚ।
ਅੱਛਾ, ਵਾਹ ਜੀ, ਹੋਰ ਕੁਛ ਨਹੀਂ?
ਕੋਈ ਉਬਾਲ ਕੇ ਨਹੀਂ ਬਣਾਉਂਦੇ, ਕੋਈ ਬਜ਼ਾਰੀ ਨਹੀਂ ਹੈਗੀ, ਇਹ ਸਿਰਫ ਅਸੀਂ ਆਪਣੀ ਤਿਆਰ ਕਰੀ ਦੀ ਆ। ਇਹਦਾ ਟੇਸਟ ਸਾਰੀਆਂ ਨਾਲੋਂ ਅਲੱਗ ਆ।
ਅੱਛਾ ਬਾਈ, ਸਮੋਸੇ ਤੁਹਾਡੇ ਥੋੜੇ ਜਿਹੇ ਪਏ ਨੇ ਇੱਥੇ।
ਸਮੋਸੇ ਆ ਦੇਖੋ ਸਰ, ਨਾਲ ਦੀ ਨਾਲ ਬਣਾਈਦੇ ਆ, ਜਿੰਨਾ ਜਿੱਦਾਂ ਆਰਡਰ ਆਉਂਦਾ ਉਦਾਂ ਹੀ ਨਾਲ ਦੀ ਨਾਲ ਬਣਦੇ ਆ।
ਅੱਛਾ, ਤੇ ਇਧਰ ਭੈਣ ਜੀ ਹੁਣੀ ਲੱਗੇ ਹੋਏ ਨੇ ਸਮੋਸੇ ਬਣਾਉਣ ਤੇ।
ਦੇਖੋ ਗਰਮ ਗਰਮ।
ਭੈਣ ਜੀ, ਕਿਵੇਂ ਕੀ ਕੀ ਪਾਉਂਦੇ ਹੋ ਸਮੋਸਿਆਂ 'ਚ? ਪਹਿਲਾਂ ਤਾਂ ਮੈਨੂੰ ਦਿਖਾਓ ਥੋੜਾ ਜਿਹਾ, ਤੁਸੀਂ ਮਟੀਰੀਅਲ ਦਿਖਾਓ ਪਹਿਲਾਂ ਤਾਂ ਆਪਣਾ। ਅੱਛਾ, ਵਾਹ ਜੀ ਵਾਹ। ਤੇ ਸਾਰੇ ਸਮੋਸੇ ਤੁਸੀਂ ਬਣਾਉਂਦੇ ਹੋ? ਕਿਆ ਬਾਤ ਹੈ, ਵਾਹ ਜੀ। ਅੱਛਾ, ਬਾਈ ਹੁਣਾਂ ਨੇ ਡਿਊਟੀ ਲਾਈ ਹੋਈ ਆ ਵੀ ਬਾਈ ਮੋਰੇ। ਭਾਈ ਇੱਧਰ ਆ ਜਾ ਤੂੰ ਥੋੜਾ ਜਿਹਾ ਨਾ, ਇੱਧਰ ਲਾਗੇ ਜਾ ਉੱਧਰ।
ਹਾਂਜੀ ਹਾਂਜੀ,
ਭੈਣ ਜੀ, ਤੁਸੀਂ ਵੀ ਇੱਥੇ ਆ ਜਾਓ ਥੋੜਾ ਜਿਹਾ 2 ਮਿੰਟ ਲਈ, ਹੈ ਨਾ।
ਆਹ ਦੇ ਭਟੂਰਾ
ਇਹ ਆ ਜੀ ਹਸਬੈਂਡ ਵਾਈਫ ਜਿਹੜੇ ਇੱਥੇ ਸਮੋਸੇ ਦੀ ਇਸ ਟਾਈਮ ਜਿਹੜੇ ਆਪਣੀ ਸ਼ਾਪ ਚਲਾਉਂਦੇ ਨੇ। ਭੈਣ ਜੀ, ਕੀ ਨਾਂ ਤੁਹਾਡਾ? ਸੁਸ਼ਮਾ। ਤੇ ਇਹ ਪਿੱਛੇ ਭੈਣ ਜਿਹੜੀ ਸਮੋਸੇ ਬਣਾਉਂਦੇ ਨੇ ਤੇ ਉੱਧਰ ਮੋਰੇ ਦੁਕਾਨ ਦੇ ਇੱਥੇ ਆਉਂਦੇ ਨੇ ਤੇ ਇੱਥੋਂ ਫਿਰ ਪਲੇਟਾਂ 'ਚ ਜਾ ਕੇ ਕਸਟਮਰ ਦੇ ਪੇਟ ਤੱਕ ਜਾਂਦੇ ਨੇ।
ਪਲੇਟਾਂ 'ਚ ਆ ਕੇ ਕਸਟਮਰ ਦੇ ਕੋਲ ਪਲੇਟ 'ਤੇ ਜਾਂਦੇ ਨੇ, ਟੇਬਲ 'ਤੇ।
ਕਿਆ ਬਾਤ ਹੈ ਜੀ, ਵਾਹ ਜੀ ਵਾਹ। ਬਾਈ, ਕਿੰਨੇ ਦਿਹਾੜੀ 'ਚ ਸਮੋਸੇ ਬਣਾ ਦਿੰਦੇ ਤੁਸੀਂ?
ਸਮੋਸਾ ਲੱਗ ਜਾਂਦਾ ਤਕਰੀਬਨ 500-600 ਜੀ,
500-600 ਤਕਰੀਬਨ।
ਵੱਧ ਵੀ ਲੱਗ ਜਾਂਦਾ ਜਿੱਦਾਂ ਆਰਡਰ 'ਤੇ ਕਿਸੇ ਨੂੰ 20 ਚਾਹੀਦੇ, 50 ਚਾਹੀਦੇ, 100 ਚਾਹੀਦਾ, ਇੱਕ ਘੰਟੇ ਦੇ ਵਿੱਚ ਤਿਆਰ ਕਰ ਦਈਦੇ ਜੀ।
ਪਤਾ ਲੱਗਾ ਕਹਿੰਦੇ ਫਿਲੌਰ ਦੇ ਵਿੱਚ ਤੁਹਾਡੇ ਤੋਂ ਵੱਧ ਸਮੋਸਾ ਕੋਈ ਹੋਰ ਵੇਚਦਾ ਨਹੀਂ, ਪੱਕੀ ਗੱਲ ਹੈ ਇਹ?
ਨਹੀਂ ਜੀ, ਪੱਕੀ ਗੱਲ ਹੈ ਜੀ,
ਕਿਆ ਬਾਤ ਹੈ ਯਾਰ, ਵੀ ਇੱਕ ਪਹਿਲੇ ਸੁਣਿਆ ਵੀ ਪੂਰੇ ਸ਼ਹਿਰ ਦੇ ਵਿੱਚ ਇੱਕੋ ਹੀ ਬੰਦਾ ਜਿਹੜਾ ਸਭ ਤੋਂ ਵੱਧ ਸਮੋਸੇ ਵੇਚ ਰਿਹਾ।
ਬਿਲਕੁਲ ਜੀ ਬਿਲਕੁਲ। ਇਹ ਤਾਂ ਟੇਸਟ ਦੇ ਸਿਰ 'ਤੇ ਆ ਸਰ ਜੀ।
ਅੱਛਾ, ਵਾਹ ਜੀ ਵਾਹ, ਬਹੁਤ ਵਧੀਆ। ਉਹ ਅੱਗੇ ਇੱਕ ਪਿੱਛੇ ਉਹ ਭੈਣ ਜੀ ਹੁਣੀ ਪੂਰਾ ਧਿਆਨ ਰੱਖਦੇ ਹੋਣੇ ਆ ਨਾ ਵੀ ਜੇ ਕੋਈ ਗੱਲਬਾਤ, ਹਾਂ ਕਾਕਾ ਪ੍ਰੋਪਰ ਟੇਸਟ ਰੱਖਣਾ, ਵੀ ਉਹ ਪਿੱਛੋਂ ਕੜਛੀ ਵੀ ਪੂਰੀ ਉਹਨਾਂ ਕੋਲ ਹੈਗੀ ਆ।
ਬਿਲਕੁਲ ਜੀ ਬਿਲਕੁਲ, ਨਾਲੇ ਧਿਆਨ ਬਿਲਕੁਲ ਬਿਲਕੁਲ ਗਾਹਕ ਨੂੰ ਦੇਖੀਦਾ ਹੁੰਦਾ ਮੋਟੇ ਨੂੰ ਬਾਹਰ ਕੱਢ।
ਤੇ ਇੱਥੇ ਮੱਧਮ ਆਂਚ ਦੇ ਵਿੱਚ ਸਮੋਸੇ ਨਾਲ ਨਾਲ ਰੜੀ ਜਾ ਰਹੇ ਨੇ ਤੇ ਜਿੱਦਾਂ ਜਿੱਦਾਂ ਸਮੋਸੇ ਘਟਦੇ ਨੇ ਉਧਰੋਂ ਬਣੇ ਹੁੰਦੇ ਨੇ ਤੇ ਇੱਧਰ ਸਮੋਸਿਆਂ ਦੀ ਨਾਲ ਹੀ ਆ ਜਾਂਦੀ ਆ ਵੀ ਬਾਈ ਹੁਣ ਸਮੋਸੇ ਹੋਰ ਭਰਨੇ ਸ਼ੁਰੂ ਕਰ ਦਿਓ। ਭਾਜੀ, ਕਿੰਨਾ ਕੁ ਕੰਮ ਔਖਾ ਲੱਗਦਾ ਵੀ ਘਰ ਦਾ ਕੰਮ ਵੀ ਕਰਨਾ, ਇੱਥੇ ਆ ਕੇ ਵੀ ਕੰਮ ਕਰਨਾ?
ਹੁਣ ਤਾਂ ਕੋਈ ਔਖਾ ਹੀ ਨਹੀਂ ਹੈਗਾ ਭਾਜੀ, ਕਿਉਂਕਿ ਬੱਚਿਆਂ ਨੂੰ ਸਕੂਲੇ ਤੋਰ ਕੇ ਆ ਜੀਦਾ, ਪਿੱਛੇ ਮੰਮੀ ਡੈਡੀ ਹੈਗੇ, ਮੰਮੀ ਸੰਭਾਲ ਲੈਂਦੇ ਬੱਚੇ।
ਅੱਛਾ ਅੱਛਾ, ਤੁਸੀਂ ਵੀ ਸ਼ਾਮ ਤੱਕ ਕਿੰਨੇ ਵਜੇ ਤੱਕ ਹੈਲਪ ਕਰਾਉਂਦੇ ਹੋ?
ਮੈਂ 4 ਵਜੇ ਤੱਕ।
ਤੁਸੀਂ 4 ਵਜੇ ਤੱਕ ਹੈਲਪ ਕਰਾਉਂਦੇ ਹੋ। ਤੇ ਸੋ ਬਹੁਤ ਵਧੀਆ ਭਾਜੀ, ਬਹੁਤ ਵਧੀਆ। ਆਪਣੇ ਪੰਜਾਬੀ ਭਰਾ ਜਿਹੜੇ ਲੋਕ ਨੇ ਲਗਭਗ ਬਹੁਤ ਮਿਹਨਤਾਂ ਕਰਦੇ ਨੇ। ਤੇ ਸੋ ਭੈਣ ਜੀ, thank you so much ਜੀ। ਤੇ ਹਾਂਜੀ ਬਾਈ ਜੀ, ਤੇ ਹੁਣ ਸਾਡੀ ਤੁਸੀਂ ਪਲੇਟ ਲਾਓ ਇੱਕ
ਹਾਂਜੀ ਲਓ ਸਰ ਜੀ ਬੈਠੋ, ਕੀ ਖਾਓਗੇ? ਸਮੋਸੇ ਖਾਓਗੇ, ਭਟੂਰੇ ਖਾਓਗੇ?
ਸਮੋਸੇ ਦੀ ਪਲੇਟ ਵੀ ਲਾਓ ਤੇ ਇੱਕ ਭਟੂਰੇ ਦੀ ਪਲੇਟ ਵੀ ਲਾਓ। ਸਿੰਗਲ ਭਟੂਰਾ ਲਾਓ ਤੇ ਸਿੰਗਲ ਹੀ ਸਮੋਸਾ ਲਾਓ।
ਲਓ ਸਰ, ਲਓ ਸਰ ਜੀ ਬੈਠੋ।
ਚਨੇ, ਚਟਨੀ,
ਚਟਨੀ ਮਿੱਠੀ ਆ, ਕਰਾਰੀ,
ਕਰਾਰੀ,
ਆ ਪਿਆਜ਼, ਆ ਮੂਲੀ ਕੱਦੂਕਸ ਕੀਤੀ ਹੋਈ।
ਅੱਛਾ, ਵਾਹ ਜੀ ਵਾਹ। ਤੇ ਮੂਲੀ ਦਾ ਵਿੱਚ ਬਈ ਫਲੇਵਰ ਕਿਵੇਂ ਵਧੀਆ ਹੁੰਦਾ ਉਹਦੇ ਵਿੱਚ?
ਸ਼ਾਮ ਇਹ ਫਲੇਵਰ ਵਧੀਆ ਜੀ, ਟੇਸਟ ਵੱਖਰਾ ਹੀ ਆਉਂਦਾ ਵਾ। ਪਿਆਜ਼ ਨੇ ਆਪਣਾ ਟੇਸਟ ਦੇਣਾ, ਮੂਲੀ ਨੇ ਆਪਣਾ ਟੇਸਟ ਦੇਣਾ, ਡਬਲ ਫਲੇਵਰ ਹੋ ਜਾਂਦਾ ਜੀ।
ਕਿਆ ਬਾਤ ਹੈ ਭਾਜੀ, ਕਿਆ ਬਾਤ ਹੈ, ਬਹੁਤ ਵਧੀਆ ਭਾਜੀ। ਆ ਦੇਖੋ ਪਲੇਟ ਦੇਖੋ ਤੁਸੀਂ, ਐਨ ਪੂਰੀ ਰੰਗ ਬਰੰਗੀ ਪਲੇਟ ਲੱਗ ਰਹੀ ਹੈ ਤੇ ਬਹੁਤ ਵਧੀਆ ਭਾਜੀ।
ਲਓ ਜੀ,
ਤੇ ਉਹਨਾਂ ਦਾ ਖਾਣੇ ਵਿੱਚ ਵੀ ਓਨੀ ਟੇਸਟੀ ਹੋਣੀ ਹੈ ਨਾ ਇਹ।
ਬਿਲਕੁਲ ਜੀ ਬਿਲਕੁਲ।
ਤੇ ਸੋ ਹੁਣ ਸਾਡੀ ਇੱਕ ਪਲੇਟ ਲੱਗ ਚੁੱਕੀ ਆ। ਤੇ ਭਟੂਰਾ ਭਾਜੀ, ਹੁਣ ਤੁਸੀਂ ਸਾਨੂੰ ਆਪਣੇ ਭਟੂਰਾ ਵੀ ਦਿਖਾਓ। ਤੇ ਲਓ ਜੀ, ਆ ਸਾਡਾ ਹੋ ਗਿਆ ਭਟੂਰਾ ਰੈਡੀ। ਭਾਈ ਇਹ ਭਟੂਰਾ ਕਿ ਪੂੜੀ?
ਭਟੂਰਾ ਭਟੂਰਾ ਜੇ ਨਹੀਂ ਫੁੱਲਦੇ ਆ ਭਾਜੀ, ਕਿਉਂ ਨਹੀਂ ਫੁੱਲਦੇ?
ਅੱਛਾ ਭਾਈ, ਕਈ ਭਟੂਰੇ ਬੜੇ ਫੁੱਲਦੇ ਨਹੀਂ। ਅੱਛਾ, ਵਾਹ ਜੀ ਵਾਹ,
ਬਿਲਕੁਲ ਫੁੱਲਦੇ ਆ, ਆਪਣੇ ਆਪਣੇ ਹੱਥ ਦੀ ਸਫਾਈ ਹੁੰਦੀ ਵੀਰ ਜੀ,
ਵਾਹ ਜੀ ਵਾਹ। ਤੇ ਭਟੂਰੇ ਵਿੱਚ ਕੀ ਕੀ ਸਬਜ਼ੀ ਕੋਈ ਐਕਸਟਰਾ ਹੁੰਦੀ ਕਿ ਸੇਮ ਹੀ ਹੁੰਦੀਆਂ ਨੇ?
ਸੇਮ ਹੀ ਹੁੰਦੀਆਂ ਸਰ।
ਅੱਛਾ
ਇਹ 'ਚ ਰਾਇਤਾ ਹੁੰਦਾ ਅਲੱਗ ਤੋਂ,
ਅੱਛਾ, ਨਾਲ ਰਾਇਤਾ ਅਲੱਗ ਤੋਂ ਦੇ ਦਿੰਦੇ ਹੋ। ਵਾਹ ਜੀ ਵਾਹ।
ਰਾਇਤਾ, ਅਚਾਰ, ਮਿਕਸ ਅਚਾਰ, ਚਾਹੇ ਮਿਰਚਾਂ ਦਾ ਲੈ ਲਓ, ਅੰਬ ਦਾ ਲੈ ਲਓ, ਗਾਜਰਾਂ ਦਾ ਲੈ ਲਓ।
ਉਧਰ ਬਾਈ ਹੁਣੀ ਕਹਿ ਰਿਹਾ ਵਧੀਆ ਪਲੇਟ ਲਾਇਓ। ਬਾਈ ਕੀ ਹਾਲ ਚਾਲ ਆ? ਠੀਕ ਆ। ਲਓ ਜੀ, ਆ ਇੱਕ ਸਾਡੀ ਹੋਰ ਪਲੇਟ ਰੈਡੀ ਹੋ ਗਈ ਆ। ਵਾਹ ਜੀ ਵਾਹ, ਬਹੁਤ ਵਧੀਆ ਭਾਜੀ, ਕਿਆ ਬਾਤ ਹੈ ਜੀ,
ਲਓ ਜੀ ਸਰ ਜੀ,
thank you. ਤੇ ਸੋ ਲਓ ਜੀ, ਮੇਰੀਆਂ ਦੋਨੇ ਪਲੇਟਾਂ ਰੈਡੀ ਹੋ ਚੁੱਕੀਆਂ ਨੇ। ਹੁਣ ਆਪਾਂ ਚੱਲੇ ਆ ਟੇਸਟਿੰਗ ਵਾਲੇ ਪਾਸੇ, ਕਿਉਂਕਿ ਇੱਥੇ ਟੇਸਟ ਕਰਨਾ ਵੀ ਕਹਿੰਦੇ ਉੱਥੇ ਤਾਂ ਭੀੜ ਲੱਗੀ ਰਹਿੰਦੀ ਹੁੰਦੀ ਆ ਦੁਕਾਨ ਤੇ। ਅੱਜ ਤਾਂ ਹੁਣ ਥੋੜਾ ਜਿਹਾ ਰਸ਼ ਤਾਂ ਘਟਿਆ ਆ, ਕਿਉਂਕਿ ਮੈਂ ਆਇਆ ਉਸੇ ਟਾਈਮ ਹੈ ਜਦੋਂ ਸਾਰਾ ਦੁਕਾਨ ਖਾਲੀ ਹੋ ਚੁੱਕੀ ਆ, ਕਿਉਂਕਿ ਇੱਥੇ ਪਹਿਲਾਂ ਕਾਫੀ ਦੁਕਾਨ ਭਰੀ ਹੋਈ ਸੀਗੀ। ਤੇ ਸੋ ਹੁਣ ਆਪਾਂ ਟੇਸਟ ਕਰਦੇ ਆ, ਤੇ ਕਿਉਂਕਿ ਫਲੇਵਰ ਬਹੁਤ ਵਧੀਆ, ਮੈਨੂੰ ਹੁਣ ਮੂੰਹ 'ਚ ਪਾਣੀ ਆ ਰਿਹਾ, ਦਵਾ ਦਵਾ ਆਪਾਂ ਖਾਈਏ ਇਹਨੂੰ ਤੇ ਉਸ ਤੋਂ ਬਾਅਦ ਬਾਕੀ ਤੁਹਾਡੇ ਨਾਲ ਗੱਲਬਾਤ ਕਰਾਂਗੇ। Thank you so much ਭਾਜੀ। ਤੇ ਹਾਂਜੀ ਲਓ ਜੀ, ਆਪਾਂ ਹੁਣ ਟੇਸਟ ਕਰ ਲਿਆ ਬਾਈ ਦਾ ਸਮੋਸੇ। ਸਮੋਸੇ ਬਾਈ ਬਹੁਤ ਵਧੀਆ ਸੀ ਤੁਹਾਡੇ, ਤੇ ਭਟੂਰੇ ਤੁਹਾਡੇ ਬਹੁਤ ਵਧੀਆ ਆ, ਬਹੁਤ ਟੇਸਟੀ ਆ।
ਓਕੇ, thank you ਜੀ।
ਤੇ ਮੇਰਾ ਹੁਣ ਭਾਈ ਪੱਕਾ ਰੂਟੀਨ ਬਣ ਗਿਆ, ਡੇਲੀ ਤੁਹਾਡੇ ਕੋਲ ਇੱਥੇ ਲਗਭਗ ਜਦੋਂ ਫਿਲੌਰ ਨਿਕਲਣਾ, ਮੈਂ ਤੁਹਾਡੇ ਕੋਲ ਇੱਥੇ ਭਟੂਰੇ ਜ਼ਰੂਰ ਖਾ ਕੇ ਜਾਣੇ ਆ।
ਠੀਕ ਠੀਕ ਹੈ ਜੀ, ਠੀਕ ਹੈ ਜੀ, ਆਇਆਂ ਨੂੰ।
ਤੇ ਸੋ ਹੁਣ ਦਰਸ਼ਕੋ, ਤੁਸੀਂ ਕੀ ਕਰਨਾ? ਤੁਸੀਂ ਕੁਝ ਨਹੀਂ ਕਰਨਾ, ਸਿਰਫ ਚੈਨਲ ਨੂੰ ਸਬਸਕ੍ਰਾਈਬ ਕਰਨਾ, ਵੀਡੀਓ ਨੂੰ ਲਾਈਕ ਕਰਨਾ ਤੇ ਬਾਈ ਕੋਲ ਆ ਕੇ ਸਮੋਸੇ ਖਾ ਕੇ ਸਾਨੂੰ ਦੱਸਣਾ ਵੀ ਤੁਹਾਨੂੰ ਸਮੋਸੇ ਕਿਵੇਂ ਲੱਗੇ ਆ। So thank you so much ਭਾਜੀ।
ਓਕੇ।